ਗੁੱਡ ਮਾਰਨਿੰਗ ਜੀ। ਤੇ ਕਹਿੰਦੇ ਉੱਠ ਚੁੱਕੇ ਆ ਭਰਾ ਸੱਜਣ ਸਾਰੇ, ਤੇ ਬੈੱਡ ਉੱਤੇ ਆ ਚੁੱਕੀ ਆ ਬੈੱਡ ਟੀ ਗੋਰੀਏ। ਕੋਈ ਮੁਹੱਬਤ ਨਹੀਂ ਭਰਾਵਾਂ ਦੇ ਨਾਲ ਕੀ, ਠੀਕ ਹੈ। ਤੇ ਸਾਨੂੰ ਵਿਊ ਚੈੱਕ ਕਰਾਉਣੇ ਆ ਮਾਰਨਿੰਗ ਦਾ। ਟਾਈਮ ਕੀ ਹੋ ਗਿਆ ਵੀਰੇ?
ਟਾਈਮ ਅਰਲੀ ਮਾਰਨਿੰਗ ਹੀ ਹੈ।
ਦਸ ਕੁ ਵੱਜਣ ਵਾਲੇ, ਕਿਉਂਕਿ ਕਾਫੀ ਲੇਟ ਹੋ ਗਏ ਸੀ ਰਾਤ ਅਸੀਂ ਸੌਂਦੇ ਸੌਂਦੇ, ਸਾਨੂੰ ਇੱਕ ਦੋ ਵੱਜ ਗਏ ਸੀ। ਬਾਹਰ ਬਹਿ ਗਏ ਸੀ, ਬਹੁਤ ਸੋਹਣਾ ਵਿਊ ਸੀ, ਮਤਲਬ ਹਵਾ ਚੱਲ ਰਹੀ ਸੀ, ਕੰਬਲ ਕੰਬਲ ਲੈ ਕੇ ਬਹਿ ਗਏ।
ਥੋੜਾ ਥੋੜਾ ਹਲਕਾ ਹਲਕਾ ਮੀਂਹ ਪੈ ਕੇ ਹਟਿਆ, ਮੌਸਮ ਸਾਫ਼ ਹੋ ਗਿਆ।
ਹਲਕਾ ਹਲਕਾ ਮੀਂਹ ਪੈ ਕੇ ਹਟ ਗਿਆ, ਮੌਸਮ ਸਾਫ਼ ਹੋ ਗਿਆ ਸਾਰਾ। ਤੇ ਤੁਹਾਨੂੰ ਜਸ਼ਨ ਭਰਾ ਚੈੱਕ ਕਰਾਉਣਗੇ ਵੈਦਰ ਬਾਹਰਲਾ ਕਿਵੇਂ ਦਾ, ਤੇ ਕਰਾ ਦਿਓ ਚੈੱਕ ਭਰਾਵਾਂ ਨੂੰ।
ਚੈੱਕ ਕਰਾ ਅੰਦਰੋਂ ਚੈੱਕ। ਲਓ ਜੀ, ਫਿਰ ਤੁਹਾਨੂੰ ਕਰਾ ਦਈਏ ਰੂਮ ਟੂਰ। ਪਹਿਲਾਂ ਤਾਂ ਆਹ ਸਾਡਾ ਰੂਮ ਹੈ, ਇੱਧਰ ਬਾਥਰੂਮ ਹੈ, ਆਹ ਐਲ ਸੀ ਡੀ ਲੱਗੀ ਹੈ ਸਾਡੇ ਸਪੈਸ਼ਲ, ਏਅਰਟੈਲ ਦਾ ਸੈਟਅਪ ਬਾਕਸ ਲੱਗਿਆ। ਸ਼ੀਸ਼ਾ ਦੇਖ ਲਓ, ਸ਼ੀਸ਼ਾ ਇੱਕ ਆਹ, ਇੱਕ ਆਹ ਜਿਹੜਾ ਆਹ ਸ਼ੀਸ਼ਾ ਨਾ, ਆਹ ਇਹਦੀ ਰੀਸ ਨਹੀਂ,
ਉੱਤੋਂ ਸਾਨੂੰ ਬਰਬਰੀ ਦੇ ਕੰਬਲ ਦਿੱਤੇ ਗਏ, ਪ੍ਰੋਵਾਈਡ ਕਰਾਏ ਗਏ, ਕਹਿੰਦੇ ਲਗਜ਼ਰੀ ਫੀਲ।
ਲਗਜ਼ਰੀ ਫੀਲ ਪੂਰੀ। ਇੱਧਰ ਸਾਰਾ ਕੁਝ ਬਰਬਰੀ ਬਰਬਰੀ ਕੀਤਾ ਪਿਆ ਜੀ।
ਜਿਹੜਾ ਬਾਹਰ ਵਿਊ ਆ ਨਾ, ਮਾਈ ਗॉड।
ਓ ਯਾ, ਹੁਣ ਤੁਹਾਨੂੰ ਚੈੱਕ ਕਰਾਉਣੇ ਆ ਵਿਊ। ਲਓ ਜੀ, ਚੈੱਕ ਕਰਾ ਦਈਏ ਤੁਹਾਨੂੰ ਵਿਊ। ਬੱਦਲ ਦੇਖੋ, ਹਲਕੇ ਹਲਕੇ ਬੱਦਲ ਹੈ। ਵਿਊ ਚੈੱਕ ਕਰ ਲਓ। ਉਹ ਚਰਚ ਰਹਿ ਗਿਆ, ਉਹ ਉੱਥੇ ਚਰਚ ਹੈ। ਇਹ ਸਾਰਾ ਵਿਊ ਹੈ ਜੀ, ਪੂਰਾ ਇੱਕ ਨੰਬਰ ਵਿਊ ਹੈ। ਇਸ ਤੋਂ ਉੱਤੇ ਤਾਂ ਕੁਛ ਨਹੀਂ ਫਿਰ, ਇਹ ਟੌਪ ਤੇ ਬੈਠੇ ਜਮਾਂ ਟੌਪ ਤੇ। ਬਾਕੀ ਹੁਣ ਤੁਹਾਨੂੰ ਦੂਸਰੇ ਰੂਮ 'ਚ ਆਪਣੇ ਦੂਸਰੇ ਭਰਾ ਚੈੱਕ ਕਰਾ ਦਈਏ। ਜਿਹੜਾ ਸਾਡਾ ਦੂਸਰਾ ਰੂਮ ਹੈ ਉਹ ਆਹ ਹੈ, ਤੇ ਰੂਮ ਟੂਰ ਇਹ ਹੈ।
ਚਲਾਤਾ ਜੀ, ਦੇਖੋ ਲਾਈਟ ਬੱਲਬ ਚਲਾਤਾ।
ਅਮਨ ਨੇ ਬੱਲਬ ਚੇਂਜ ਕਰ ਗਏ, ਇਹਨਾਂ ਨੂੰ ਮੈਂ ਰਾਏ ਦੇ ਗਿਆ ਸੀ ਹੁਣੀ ਹੁਣੀ ਵੀ ਆਹ ਬੱਲਬ ਚੱਲਦਾ ਕਿਉਂ ਨਹੀਂ, ਵੀ ਚੱਲ ਵੀ ਐਂ ਚੱਲ ਜੀ।
ਕਹਿੰਦੇ ਅਸੀਂ ਪਹਿਲਾਂ ਚੇਂਜ ਕਰਕੇ ਆਏ ਜੀ। ਹੁਣ ਤੁਸੀਂ ਦੇਖੋ ਪੱਗ ਬੰਨਣ ਦਾ ਵਧੀਆ ਵਧੀਆ।
ਹੁਣ ਮੈਨੂੰ ਪੱਗ ਬੰਨਣ 'ਚ ਦਿੱਕਤ ਨਹੀਂ ਹੋਣੀ, ਦੇਖੋ ਨਾ।
ਹਾਂ, ਭਾਈ ਦਾ ਸੋਚਣਾ ਵੀ ਪੱਗ ਵਾਲਾ ਬੰਦਾ ਰਿਲੇਟ ਕਰ ਸਕਦਾ, ਉਹ ਮੈਨੂੰ ਪਤਾ ਵੀ ਨਹੀਂ ਨਹੀਂ ਬੰਨੀ ਜਾਂਦੀ।
ਹਾਂ,
ਹੋਰ ਕਮਲ ਜੀ, ਕੀ ਕਹਿਣਾ ਚਾਹੋਗੇ ਵਿਊ ਦਾ ਤੇ ਰਾਤ ਦੀ?
ਦਿਖਾਓ ਬਾਹਰ ਵੀ ਦਿਖਾਓ ਪਹਿਲਾਂ।
ਵਿਊ ਤਾਂ ਦਿਖਾਇਆ ਆ ਮੈਂ, ਇੱਧਰਲਾ ਵਿਊ ਚੈੱਕ ਕਰਾ
ਦਿਖਾ
ਵਿਊ ਤਾਂ ਤੁਹਾਡੀ ਸ਼ਕਲ ਨਾਲ ਬਣਦਾ ਜੀ ਵਿਊਅਰਸ ਦਾ।
ਦਈਏ, ਵਿਊ ਇੱਧਰਲਾ ਚੈੱਕ ਕਰਾ ਦਈਏ। ਆਹ ਬੈਕ ਵਿਊ ਹੈ ਜੀ। ਉਹ ਬੰਦੇ ਆ ਚਿਲ ਫਿਲ ਕਰ ਰਹੇ ਆ। ਹਾਂਜੀ, ਹੁਣ ਦੱਸੋ ਜੀ,
ਬਸ ਵਧੀਆ, ਨਹਾਉਣ ਦੀ ਤਿਆਰੀ ਹੈ।
ਨਹਾਉਣ ਦੀ ਤਿਆਰੀ ਹੈ? ਜਦੋਂ ਨਹਾ ਧੋ ਲਈ ਫਿਰ ਚੈੱਕ ਕਰਾਉਣੇ ਆ, ਪੱਗਾਂ ਪੁੱਗਾਂ ਦੀਆਂ ਪੂਣੀਆਂ ਕਰਾ ਕਰਕੇ ਇਹ ਚੈੱਕ ਕਰਾਉਣੇ ਆ।
ਲੁੱਕ ਚੇਂਜ ਦੇਖੋ ਥੋੜੀ।
ਓਕੇ ਜੀ, ਓਕੇ।
ਮਾਹੌਲ ਇੱਕ ਨੰਬਰ 'ਚ ਆ ਤੇ ਸਾਰੇ ਤਿਆਰ ਹੋ ਚੁੱਕੇ। ਇਧਰ ਫੋਟੋ ਸ਼ੂਟ ਚੱਲੀ ਜਾਂਦਾ, ਉਹ ਫੋਟੋਗ੍ਰਾਫਰ ਵੀ, ਤੇ ਮਾਹੌਲ ਇੱਕ ਨੰਬਰ ਤੇ ਆ।
ਆ ਬਾਈ ਦਾ ਉਹ ਫੋਟੋਗ੍ਰਾਫਰ ਬਾਈ।
ਬਸ ਹੁਣ ਚੱਲਦੇ ਆ ਜੀ ਖਾਣ ਪੀਣ, ਤੇ ਆਪਾਂ ਕਿਵੇਂ ਲੱਗ ਰਿਹਾ ਦੱਸੋ?
ਹੂੰ
ਵਧੀਆ
ਲੁੱਕ ਬਾਕੀ ਬੰਦਿਆਂ ਦੀ ਵੀ ਤੁਹਾਨੂੰ ਬਾਅਦ ਚੈੱਕ ਕਰਾਉਣੇ ਆ। ਇਹਨਾਂ ਤੁਸੀਂ ਵਿਊ ਵੀ ਚੈੱਕ ਕਰ ਲਓ।
ਵਿਊ ਚੈੱਕ ਕਰੋ, ਬਹੁਤ ਸੋਹਣਾ ਵਿਊ ਆ।
ਹੁਣ ਤੜਕੇ ਤੜਕੇ ਵੀ ਦਿਖਾਇਆ ਸੀ, ਬਾਕੀ ਇੱਕ ਵਾਰੀ ਫੇਰ।
ਬਹੁਤ ਬੱਦਲ ਇੱਕ ਨੰਬਰ ਤੇ ਮੇਰੇ ਵੀਰੋ, ਬਹੁਤ ਸੋਹਣਾ ਚਰਚ।
ਉਹ ਚਰਚ ਆ ਗਿਆ।
ਦਿਨ ਦਾ ਤੇ ਰਾਤ ਦਾ ਬਹੁਤ ਵੱਟਾ ਪੈ ਜਾਂਦਾ ਵਿਊ ਦਾ।
ਬਹੁਤ।
ਰਾਤ ਨੂੰ
ਇਹ ਕਹਿੰਦੇ ਭਾਜੀ ਸਾਈਡ ਹੋ ਜਾਓ ਕਿਉਂਕਿ ਫੋਟੋ ਸ਼ੂਟ ਚੱਲ ਰਿਹਾ ਬਾਈ ਜੀ ਦਾ।
ਭਾਜੀ ਕਹਿੰਦੇ ਇਧਰ ਨੂੰ ਭੱਜਣਾ, ਛਾਲ ਮਾਰਨੀ ਆ।
ਅਰੇ ਵਿਊ ਚੈੱਕ ਕਰਾਤਾ, ਹੁਣ ਜਦੋਂ ਰੈਡੀ ਹੋ ਗਏ ਤੁਹਾਨੂੰ ਸਾਰਿਆਂ ਦਾ ਇੱਕ ਵਾਰੀ ਆਊਟਫਿਟ ਚੈੱਕ ਕਰਾਂਗੇ। ਧਾਲੀਵਾਲ ਸਾਹਿਬ ਆਲਮੋਸਟ ਆਲਮੋਸਟ ਡਨ ਨੇ, ਆਲਮੋਸਟ ਰੈਡੀ ਨੇ।
ਜੀ ਓਕੇ। ਪੂਰੀ ਲੁੱਕ ਚੈੱਕ ਕਰਾਓ ਭਰਾਵਾਂ ਨੇ, ਸੇਮ ਸ਼ਰਟ ਹੀ ਪਾਈਆਂ ਵਾ ਡੱਬੀਆਂ ਵਾਲੀਆਂ, ਰੰਗ ਅੱਡ ਹੈ।
ਹਾਂ, ਚੈੱਕ ਸ਼ਰਟ। ਚਲੋ ਜੀ, ਬਾਕੀ ਬੰਦੇ ਦੀ ਤੁਹਾਨੂੰ ਆਊਟਫਿਟ ਫੇਰ ਚੈੱਕ ਕਰਾਉਂਦੇ ਆ।
ਤੁਹਾਨੂੰ ਖਾਣ ਪੀਣ ਦਾ ਦਿਖਾਵਾਂਗੇ ਤੇ ਚਲੋ ਮਿਲਦੇ ਹਾਂ ਥੱਲੇ।
ਮੈਂ ਉਹ ਸੜਕ ਤੇ ਜਾਣਾ।
ਹੋ ਚੁੱਕੇ ਆ ਸਾਰੇ ਭਰਾ ਤਿਆਰ ਤੇ ਇੱਕ ਨੰਬਰ 'ਤੇ ਤਿਆਰ ਹੋ ਗਏ। ਮਾਹੌਲ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਕਿਉਂ ਧਾਲੀਵਾਲ ਸਾਹਿਬ?
ਵਾਲਾ ਯਾਰ, ਮੌਸਮ ਔਸਮ।
ਲੁੱਕ ਆਏ ਹਾਏ, ਤੇ ਇੱਕ ਨੰਬਰ ਮੌਸਮ ਹੈ, ਇੱਕ ਨੰਬਰ ਧਾਲੀਵਾਲ ਸਾਹਿਬ ਦੀ ਲੁੱਕ ਹੈ। ਤੇ ਉਹ ਖੜ ਕੇ ਧਾਲੀਵਾਲ ਸਾਹਿਬ ਜਾ ਕੇ ਦੋਨਾਂ ਭਰਾਵਾਂ ਦੀ ਤੁਹਾਨੂੰ ਜਸ਼ਨਾਂ ਦੀ, ਬਲਵਿੰਦਰ ਜਸ਼ਨ ਦੀ ਲੁੱਕ ਬਹੁਤ ਸੋਹਣੇ ਜੱਚ ਰਹੇ ਆ। ਉਧਰ ਚੈੱਕ ਕਰੋ ਵਿਊ, ਬਹੁਤ ਸੋਹਣਾ ਸਨਰਾਈਜ਼ ਹੋ ਰਿਹਾ ਇਧਰੋਂ, ਦਿਖਾ ਨਹੀਂ ਸਕਦੇ ਇਹਨਾਂ ਕਰਕੇ, ਬਟ ਜਿਹੜੀ ਧੁੱਪ ਉਹ ਦੱਸਦੀ ਆ ਵੀ ਬਹੁਤ ਸੋਹਣਾ ਇੱਕ ਨੰਬਰ ਦਾ। ਚਲੋ ਚੱਲਦੇ ਆ, ਰੈਡੀ ਟੂ ਗੋ ਹੋ ਚੁੱਕੇ ਆ, ਭਰਾ ਸਾਰੇ ਆ ਚੁੱਕੇ ਆ। ਕੁਛ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਸ ਰੈਡੀ ਟੂ ਗੋ ਆ ਚੰਡੀਗੜ੍ਹ।
ਚਲੋ ਚਲੀਏ, ਰੈਡੀ ਟੂ ਗੋ ਕਰ ਲਿਆ ਭਰਾਵਾਂ ਨੇ, ਸਾਰਾ ਕੁਝ ਕਲੀਅਰ ਕਰ ਲਿਆ ਤੇ ਚੱਲਦੇ ਆ। ਕੋਕਰ ਸਾਹਿਬ ਖੜੇ ਸੀ ਪਹਿਲਾਂ ਹੀ। ਚੱਲਦੇ ਆ ਹੁਣ ਖਾਣ ਪੀਣ ਤੇ ਅੱਗੇ ਮਾਹੌਲ ਬਣਾਉਣੇ, ਕੀ ਬਣਦਾ ਤੁਹਾਨੂੰ ਦਿਖਾਉਣੇ ਅੱਗੇ। ਧੰਨਵਾਦ। ਚਲੋ ਖਾਣ ਆ ਚੁੱਕੇ ਸਾਰੇ ਭਰਾ, ਖਾ ਰਹੇ ਆ। ਇੱਕ ਨੰਬਰ ਮਾਹੌਲ ਆ, ਬਹੁਤ ਸੋਹਣਾ ਕੈਫੇ ਆ, ਚੈੱਕ ਕਰ ਸਕਦੇ ਹੋ ਵਿਊ ਸਾਰਾ। ਹੁਣੀ ਲਾਈਟ ਉੱਡ ਚੁੱਕੀ ਆ, ਪਰੌਂਠੇ ਕਰਾਏ ਸੀ, ਥਾਲੀਆਂ ਕਰਾਈਆਂ ਸੀ। ਖਾਣਾ ਕਿਵੇਂ ਭਾਈ?
ਬਹੁਤ ਵਧੀਆ।
ਅੱਛਾ ਲੱਗਿਆ ਧਾਲੀਵਾਲ ਸਾਹਿਬ?
ਜੈਨੂੰ।
ਜੈਨੂਨ ਜੈਨੂਨ ਪ੍ਰਾਈਜ਼ ਆ। ਚਲੋ ਤੇ ਮਿਲਦੇ ਆ ਤੁਹਾਨੂੰ ਬਾਹਰ ਜਾ ਕੇ। ਬਾਹਰ ਥੋੜਾ ਮੀਂਹ ਆਉਣ ਲੱਗਿਆ, ਵਿਊ ਚੈੱਕ ਕਰ ਸਕਦੇ। ਉੱਥੇ ਹੀ ਆ ਗਏ ਜਿੱਥੇ ਰਾਤ ਆਈ ਸੀ। ਵਿਊ ਇੱਕ ਨੰਬਰ ਦੇਖਣ ਪੂਰਾ, ਬਹੁਤ ਸੋਹਣਾ ਚਰਚ ਬਣਿਆ। ਖਾ ਪੀ ਲਿਆ, ਚੱਲਿਆ ਭਰਾ ਹੋਰੇ, ਬਹੁਤ ਪ੍ਰਭਾਵ ਚ ਚੱਲ ਰਹੇ ਆ। ਵਿਊ ਚੈੱਕ ਕਰੋ ਜੀ, ਬਹੁਤ ਸੋਹਣਾ ਬੱਦਲਾਂ ਦਾ ਵਿਊ ਬਣ ਚੁੱਕਿਆ। ਚੱਲੇ ਆ ਬਸ ਕੈਬ ਵੱਲ। ਚੈੱਕ ਕਰੋ ਅੱਗੇ, ਮੌਸਮ ਇੱਕ ਨੰਬਰ ਹੋ ਚੁੱਕਿਆ ਵਿਊ। ਬਹੁਤ ਵਧੀਆ ਦਿਨਾਂ ਚ ਆਏ ਆ ਯਾਰ ਸ਼ਿਮਲੇ ਅਸੀਂ ਵੀ, ਐਂ ਨਹੀਂ ਕਹਿ ਸਕਦੇ ਵੀ ਗਲਤ ਦਿਨ ਆ ਜਾਂ ਕੁਛ ਵੀ ਆ। ਨਾ ਤਾਂ ਅੱਜ ਕੱਲ੍ਹ ਮੀਂਹ ਵਾਲਾ ਨਾ ਕੁਛ ਹੋਰ, ਤੇ ਵਿਊ ਇੱਕ ਨੰਬਰ ਹੈ, ਬਹੁਤ ਸੋਹਣਾ ਮਾਹੌਲ ਆ ਉਹਦੇ। ਉਹ ਚੈੱਕ ਕਰੋ ਤੁਸੀਂ, ਹਲਕਾ ਹਲਕਾ ਮਤਲਬ ਉੱਪਰ ਬਾਰਿਸ਼ ਹੋ ਰਹੀ ਹੈ ਹਲਕੀ ਹਲਕੀ। ਤੇ ਇੱਧਰ ਵੀ ਬਹੁਤ ਸੋਹਣਾ ਵਿਊ ਆ। ਗੱਡੀਆਂ ਦੀ ਪਾਰਕਿੰਗ ਚ ਆ ਗਏ, ਗੱਡੀਆਂ ਦੀ ਪਾਰਕਿੰਗ ਕੋਲੋਂ ਵਿਊ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ। ਬਹੁਤ ਸੋਹਣਾ, ਸਾਰੇ ਭਰਾ ਖੜੇ ਆ ਤੇ ਗੱਡੀ ਆਪਣੀ ਆਉਣ ਡਈ ਆ। ਅਮਨ ਵੀਰ ਖੜਾ ਵੇਟ ਕਰੀ ਜਾਂਦਾ, ਦੇਖਦਾ ਪਿਆ ਵੀ ਥੱਲੇ ਤੋਂ ਆ ਰਹੇ ਕੋਈ। ਪਾਰਕਿੰਗ ਕਾਫੀ ਨੀਚੇ ਤੱਕ ਪਾਰਕਿੰਗ ਪਾਰਕਿੰਗ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆ ਭਰਾ ਹੋਰੇ ਕਲਿੱਪਾਂ ਕੱਢਣ ਦੇ ਆ। ਵਿਊ ਬਹੁਤ ਸੋਹਣਾ ਗਾ, ਬਹੁਤ ਜ਼ਿਆਦਾ ਸੋਹਣਾ ਵਿਊ। ਬਾਕੀ ਤੁਸੀਂ ਦੇਖ ਰਹੇ ਹੋ। ਤੇ ਆਪਣਾ ਉਹ ਉੱਥੇ ਹੋਟਲ ਸੀ, ਉੱਧਰ ਸਾਈਡ ਆਪਣਾ ਪਿੱਛੇ ਉਹ ਚਰਚ ਆ ਗਿਆ ਜੀ। ਚਲੋ ਜਾਣ ਦਾ ਸਮਾਂ ਆ ਚੁੱਕਿਆ, ਮਿਲਦੇ ਹਾਂ ਤੁਹਾਨੂੰ ਰਾਹ 'ਚ ਖੜ ਕੇ।
ਆਪਣੇ ਆ ਕੇ ਐਡਾ ਦਰੇਰਾ ਸਾਂਭਲਿਆ, ਉੱਠ ਲਿਆ, ਸਾਂਭ ਲਿਆ, ਉੱਠ ਲਿਆ।
ਆਉਂਦੇ ਆਉਂਦੇ ਖੜ ਗਏ ਸੀ ਦਸ ਕੁ ਮਿੰਟ ਵਿਊ ਦੇ ਮਾਰੇ। ਵਿਊ ਬਹੁਤ ਸੋਹਣਾ, ਨਾਲੇ ਮਾੜੀ ਰੈਸਟ ਹੋ ਜੂ। ਤੇ ਆਈਸਕ੍ਰੀਮ ਖਾਣ ਡਏ ਆ ਸਾਰੇ ਭਰਾ ਰਲ ਕੇ, ਉਹਨਾਂ ਨੇ ਖਾ ਲਈ ਆ, ਮੈਂ ਹੁਣ ਖਾਣ ਡਿਆ। ਬਹੁਤ ਸੋਹਣਾ ਵਿਊ ਆ। ਲਾਈਨਾਂ 'ਚ ਖੜੇ ਆ ਭਰਾ ਹੋਰੇ, ਵਿਊ ਇੰਜੋਏ ਕਰ ਰਹੇ ਆ। ਕੀ ਕਹਿਣਾ ਚਾਹੋਗੇ ਵਿਊ ਬਾਰੇ, ਜਿਹੜਾ ਸਾਹਮਣੇ ਵਿਊ ਦੇਖੀ ਜਾਂਦੇ ਅਸੀਂ ਖੜੇ ਹੈਂ?
ਬਹੁਤ ਬਹੁਤ ਸੋਹਣਾ ਵੀਊ ਆ। ਇਧਰ ਦਿਖਾਓ।
ਦਿਖਾ ਤਾ ਇੱਕ ਵਾਰ ਤਾਂ, ਦੂਜੀ ਵਾਰ ਦਿਖਾਣੇ।
ਕਾਰਾਂ ਕਾਰਾਂ ਦਿਖਾਓ, ਉਹ ਦੇਖ ਲੈ, ਐਡੀ ਐਡੀਆਂ ਕਿ ਜਮਾ ਕਾਰਾਂ ਲੱਗ ਰਹੀਆਂ, ਇੰਨਾ ਤਕੜਾ ਵਿਊ ਆ। ਉਹ ਲੈਂਡਸਲਾਈਡ ਹੋ ਗਈ ਥੱਲੇ।
ਜੱਚ ਰਿਹਾ ਭਰਾ ਸਾਡਾ। ਚਲੋ ਮਿਲਦੇ ਅੱਗੇ ਜਾ ਕੇ। ਚੰਡੀਗੜ੍ਹ ਪਹੁੰਚ ਗਏ ਜੀ, ਆ ਵੀ ਠੀਕ ਆ ਭਰਾ। ਤੇ ਅਸੀਂ ਚੱਲੇ ਆ, ਮੈਂ ਜਸ਼ਨ ਭਰਾ ਨੂੰ ਮੈਂ ਘੁਮਾ ਦੇ ਚਲੋ ਬੀ ਆਰ ਪੰਜਾਬ। ਤੇ ਹੁਣ ਜਸ਼ਨ ਭਰਾ ਨਾਲ ਅਸੀਂ ਤਿੰਨੇ ਚੱਲੇ ਆ ਬੀ ਆਰ ਪੰਜਾਬ। ਤੇ ਆਹ ਭਰਾ ਹੋਰੇ ਸਾਰੇ ਚੱਲੇ ਆ ਘਰੇ ਸਮਾਨ ਸਮੂਨ ਲਾਉਣ। ਕਿਵੇਂ ਰਿਹਾ ਭਾਈ ਟੂਰ?
ਬਹੁਤ ਪਿਆਰਾ ਵੀਰੇ।
ਚਲੋ ਵਧੀਆ। ਬਾਕੀ ਅੱਖਾਂ 'ਚ ਨੀਂਦਾਂ ਰੜਕ ਰਹੀਆਂ ਕਿਉਂਕਿ ਹਾਂ ਇਹਨਾਂ ਦੀ ਕਹਿ ਰਹੇ ਹਾਂ।
ਇਹਨਾਂ ਦੇ ਰੜਕਦੀਆਂ ਆਪਣੇ ਨੀ।
ਪਰ ਇਸ ਟਾਈਮ ਨਾਲ ਸੌਂ ਗਏ ਸੀ ਉੱਥੇ, ਕਿਉਂਕਿ ਫਿਰ ਤੜਕੇ ਅਸੀਂ ਟੈਂਪਲ 'ਚ ਜਾਣਾ ਸੀਗਾ, ਤਾਂ ਕਰਕੇ ਟੈਂਪਲ 'ਚ ਅਸੀਂ ਵਲੌਗ ਤਾਂ ਨਹੀਂ ਸ਼ੂਟ ਕਰ ਸਕੇ ਕਿਉਂਕਿ ਫੋਨ ਕਮਰੇ 'ਚ ਰਹਿ ਗਏ ਸੀਗੇ। ਤੇ ਚਲੋ ਮਿਲਦੇ ਤੁਹਾਨੂੰ ਦਿਖਾਉਣੇ ਬੀ ਆਰ ਦਾ ਮਾਹੌਲ। ਚਲੋ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ। ਪਹੁੰਚ ਗਏ ਚੰਡੀਗੜ੍ਹ ਬੀ ਆਰ ਪੰਜਾਬ ਕੋਲ ਤੇ ਉਹ ਸਾਨੂੰ ਉਤਾਰ ਕੇ ਚਲੇ ਗਏ ਆ ਭਰਾ ਸਾਡੇ ਉਹ।
ਇਹ ਕਿਸੇ ਨੇ ਦੇਖੀ ਆਪਦੀ
ਉਹ ਸਾਰੇ ਚੱਲੇ ਆ ਤੇ ਵਾ ਪਹੁੰਚ ਗਏ ਬੀ ਆਰ। ਇੱਥੇ ਵੀ ਵੈਦਰ ਬਹੁਤ ਸੋਹਣਾ, ਜਿਵੇਂ ਸ਼ਿਮਲੇ ਦਾ ਵੈਦਰ ਸੀ ਉਵੇਂ ਇੱਥੇ ਦਾ ਵੈਦਰ ਹੋਇਆ ਪਿਆ। ਚੈੱਕ ਕਰੋ ਮੌਸਮ। ਜਸ਼ਨ ਜੀ, ਵੈਦਰ ਬਹੁਤ ਸੋਹਣਾ, ਕਲਿੱਪ ਨਿਕਲ ਰਹੀ ਆ ਤੁਹਾਡੀ ਬੱਦਲਾਂ ਨਾਲ। ਤੇ ਬੀ ਆਰ ਪੰਜਾਬ ਪਹੁੰਚ ਚੁੱਕੇ ਹਾਂ ਜੀ, ਬੜੇ ਦਿਨਾਂ ਬਾਅਦ ਆਏ ਹਾਂ ਅੱਜ ਤੇ ਤੁਹਾਨੂੰ ਦਿਖਾਉਣੇ ਆ ਅੰਦਰ ਦਾ ਮਾਹੌਲ, ਰੌਣਕ ਮੇਲਾ ਸਾਰਾ ਕੁਝ। ਤੇ ਬਹੁਤ ਸੋਹਣਾ ਵਿਊ ਹੈ, ਬਹੁਤ ਸੋਹਣਾ। ਚਲੋ ਮਿਲਦੇ ਹਾਂ। ਆ ਬੀ ਆਰ ਪੰਜਾਬ 'ਚ ਬਹੁਤ ਸੋਹਣੀ ਪੇਂਟਿੰਗ ਬਣੀ ਹੋਈ ਹੈ ਜੀ, ਦੇਖੋ ਸ਼ਹੀਦਾਂ ਦੀ ਸਾਰਿਆਂ ਦੀ, ਉਹ ਸੱਭਿਆਚਾਰ ਦਿਖਾਇਆ ਹੋਇਆ। ਤੇ ਬਸ ਵੀਰ ਨੇ ਮੌਂਟੀ ਕਾਰਲੋ ਤੋਂ ਥੋੜ੍ਹਾ ਸਮਾਨ ਲੈ ਲਿਆ ਤੇ ਬਾਕੀ ਆਪਦੇ ਭਾਂਜੇ ਲਈ ਖਿਡੌਣੇ ਲੈ ਲਏ। ਤੇ ਬਸ ਹੁਣ ਬਲੌਗ ਦੀ ਕਰਨ ਲੱਗੇ ਐਂਡਿੰਗ। ਕਿ ਮੇਰਾ ਦਿਨ ਭਾਜੀ ਅੱਜ। ਚਲੋ ਮਿਲਦੇ ਹਾਂ ਕੱਲ੍ਹ ਵਾਲੇ ਬਲੌਗ 'ਚ।
ਅੱਜ ਦਿਨ ਤਾਂ ਬੜਾ ਸੋਹਣਾ।
ਤੇ ਵਿਊ ਤੁਸੀਂ ਚੈੱਕ ਕੀਤਾ ਹੀ ਆ, ਬਹੁਤ ਸੋਹਣਾ ਸੀਗਾ। ਤੇ ਮਿਲਦੇ ਹਾਂ ਹੁਣ ਕੱਲ੍ਹ ਨੂੰ ਨਵੇਂ ਬਲੌਗ 'ਚ। ਧੰਨਵਾਦ। ਬਹੁਤ ਸੋਹਣਾ ਵਿਊ ਆ, ਅੰਦਰ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਬੀ ਆਰ ਪੰਜਾਬ ਚੱਲ ਤੁਹਾਨੂੰ ਦਿਖਾਇਆ, ਬਹੁਤ ਸੋਹਣਾ, ਇੱਕ ਨੰਬਰ ਕੰਮ।